ਇਸ ਟਾਈਮ ਆਪਾਂ ਪਹੁੰਚੇ ਹਾਂ ਜੱਗੀ ਵਾਲਿਆਂ ਸਟਾਲ ਤੇ। ਜੱਗੀ ਵਾਲਿਆਂ ਤੁਸੀਂ ਇੰਪਲੀਮੈਂਟ ਦੇਖ ਸਕਦੇ ਜੇ, ਕਲਟੀਵੇਟਰ, ਜੰਦਰਾ। ਉਸ ਤੋਂ ਬਾਅਦ ਤੁਹਾਨੂੰ ਇੱਕ ਨਵੀਂ ਚੀਜ਼ ਇਹਨਾਂ ਦੀ ਦਿਖਾਉਣੀ ਹੈ ਜਿਹੜੀ ਕਲਟੀਵੇਟਰਾਂ ਵਿੱਚ ਇਹਨਾਂ ਨੇ ਇਸ ਵਾਰ ਦਿੱਤੀ ਨਵੀਂ ਆਈਟਮ। ਇਹ ਜਿਹੜੇ ਇਹਨਾਂ ਦੇ ਪੰਦਰਾਂ ਕਲਟੀਵੇਟਰ ਨੇ, ਇਹਦੇ ਵਿੱਚ ਤੁਸੀਂ ਇਹ ਵੇਖ ਸਕਦੇ ਜੀ, ਆਹ ਸਪਰਿੰਗ ਲਾਇਆ ਹੈ ਤੇ ਨਾਲ ਸਪੋਰਟ ਦੇ ਦਿੱਤੀ। ਇਹ ਸਪਰਿੰਗ ਦਾ ਕਾਰਨ ਹੈ, ਜਦੋਂ ਆਪਾਂ ਵਾਹੀ ਕਰਦੇ ਹਾਂ ਜਾਂ ਕੋਈ ਟਹਿਣਾ ਅੜ ਜਾਂਦਾ, ਕੋਈ ਦਰਖਤ ਲੱਗਾ ਹੁੰਦਾ ਆਪਣੇ ਖੇਤ ਵਿੱਚ, ਤੇ ਇਹਦੇ ਨਾਲ ਕੀ ਜਿਹੜੀ ਇਹਦੀ ਅਗਲਾਰ ਨਾ ਇਹ ਵਿੰਗੀ ਨਹੀਂ ਹੁੰਦੀ। ਨੜ ਵੀ ਨਾਲ ਦਿੱਤਾ ਹੋਇਆ, ਨਟ ਟੁੱਟ ਜੂਗਾ ਇੱਥੋਂ ਘੁੰਮ। ਇਹ ਇਹਦਾ ਫਾਇਦਾ ਕਿ ਘੁੰਮ ਜਾਏਗਾ ਤੇ ਇਹਦੇ ਨਾਲ ਕੀ ਆਪਣੀ ਜਿਹੜੀ ਇਹ ਗਲਾਰ ਨੇ ਲੋਹੇ ਦੀ, ਇਹ ਵਿੰਗੀ ਨਹੀਂ ਹੁੰਦੀ, ਇਹਦਾ ਇਹ ਫਾਇਦਾ ਹੈ। ਤੇ ਬਾਕੀ ਹਰ ਕੋਈ ਹਰ ਕੰਪਨੀ ਵਾਲਾ ਕੋਈ ਨਾ ਕੋਈ ਨਵੀਂ ਤੋਂ ਨਵੀਂ ਸੋਧ ਕਰਦੇ ਪਏ ਨੇ। ਜਿਵੇਂ ਇਹਨਾਂ ਨੇ ਗੁੱਲੀਆਂ, ਥੋੜਾ ਇਹਨਾਂ ਦਾ ਵੱਖਰਾ ਡਿਜ਼ਾਈਨ ਹੈ, ਲੰਕਾਂ ਪਾਉਣ ਦਾ ਇਹਨਾਂ ਨੇ ਥੋੜਾ ਵੱਖਰਾ ਡਿਜ਼ਾਈਨ ਤਿਆਰ ਕੀਤਾ ਹੈ। ਹਰ ਇੱਕ ਦਾ ਨਵਾਂ ਨਵਾਂ ਵੱਖਰਾ ਵੱਖਰਾ ਡਿਜ਼ਾਈਨ ਆ। ਤੇ ਇਹਨਾਂ ਨੇ ਤਵੀਆਂ, ਜਿਹੜੀਆਂ ਛੋਟੀਆਂ ਤਵੀਆਂ ਨੇ, ਉਹਨਾਂ ਵਿੱਚ ਵੀ ਸਪਰਿੰਗ ਦੇ ਦਿੱਤੇ ਹੋਏ ਨੇ। ਆ ਤੁਸੀਂ ਵੇਖ ਸਕਦੇ, ਨਾਲ ਹਾਈਡ੍ਰੋਲਿਕ ਹੈ। ਤੇ ਆ ਤੁਸੀਂ ਵੇਖ ਸਕਦੇ, ਇਹਦੇ ਵੀ ਨਾਲ ਸਪਰਿੰਗ ਦਿੱਤੇ ਹੋਏ, ਜਿੱਦਾਂ ਕਿ ਕਲਟੀਵੇਟਰ ਦਿੱਤੇ ਹੋਏ ਨੇ। ਇੱਕ ਇਹਨਾਂ ਨੇ ਜਿਹੜੀ ਆਹ ਚੀਜ਼ ਨਵੀਂ ਵੱਖਰੀ ਸਪੋਰਟ, ਜਿਹੜੀ ਆਪਾਂ ਤਵੀਆਂ ਦੇ ਨਾਲ ਮਿੱਟੀ ਲਹਿੰਦੀ ਏ, ਆਮ ਸਾਰਿਆਂ ਨੇ ਵੈਲਡਿੰਗ ਕੀਤਾ ਹੁੰਦਾ ਨਾਲ ਗਲਾਰਨਾਂ ਦੇ, ਪਰ ਇਹਨਾਂ ਨੇ ਇੱਕ ਚੀਜ਼ ਪਰ ਇਹਨਾਂ ਨੇ ਇੱਕ ਚੀਜ਼ ਵੱਖਰੀ ਦਿੱਤੀ ਹੋਈ ਏ। ਇੱਥੋਂ ਆਪਾਂ ਨੜ ਖੋਲ ਕੇ, ਉੱਥੇ ਕੀ ਹੁੰਦਾ ਸੀ ਕਿ ਜਿਹੜੀ ਜਿਹੜਾ ਨਾਲ ਸੀ ਇਹਦੇ ਪੱਤੀ, ਉਹ ਇੱਕ ਥਾਂ ਤੇ ਰਹਿੰਦੀ ਸੀਗੀ, ਜੇ ਆਪਾਂ ਉਹਨੂੰ ਮਾੜਾ ਮਾੜਾ ਲਾਉਣੇ ਸੀ ਉਹ ਟੁੱਟ ਜਾਂਦੀ ਸੀ। ਪਰ ਇਹ ਥੋੜਾ ਜਿਹਾ ਆਸਾਨ ਕਰ ਦਿੱਤਾ, ਕੰਮ ਸੌਖਾ ਕਰ ਦਿੱਤਾ। ਜੇ ਮਿੱਟੀ ਜ਼ਿਆਦਾ ਅੜ ਵੀ ਗਈ ਨਾਲ, ਆਪਾਂ ਇਹਨੂੰ ਨੇੜੇ ਦੂਰ ਕਰਨਾ ਹੋਇਆ ਤੇ ਇੱਥੋਂ ਨੜ ਖੋਲ ਕੇ ਆਪਾਂ ਨੇੜੇ ਦੂਰ ਕਰ ਸਕਦੇ ਹਾਂ। ਇਹ ਸਭ ਤੋਂ ਬੜਾ ਸੌਖਾ ਕੰਮ ਕਰਦਾ। ਇਹ ਨਵੀਂ ਟੈਕਨੀਕ ਬਹੁਤ ਵਧੀਆ ਆਪਾਂ ਨੂੰ ਲੱਗੀ ਏ। ਤੇ ਇਹ ਹਾਈਡ੍ਰੋਲਿਕ ਤਵੀਆਂ ਨੇ, ਤੇ ਇਹ ਵੀ ਤੁਸੀਂ ਵੇਖ ਸਕਦੇ ਹਾਈਡ੍ਰੋਲਿਕ ਤਵੀਆਂ ਨੇ। ਇਹ ਗਿਆਰਾਂ ਬਾਏ ਗਿਆਰਾਂ ਸੈੱਟ ਦੋ ਲੱਖ ਵੀਹ ਹਜ਼ਾਰ ਦਾ, ਨਾਲ ਮੇਲੇ ਕਰਕੇ ਦੋ ਹਜ਼ਾਰ ਦਾ ਡਿਸਕਾਊਂਟ ਦਿੱਤਾ ਗਿਆ ਏ। ਤੇ ਜਿਹੜੀਆਂ ਇਹ ਵਾਲੀਆਂ, ਇਹ ਵੀ ਹਾਈਡ੍ਰੋਲਿਕ ਤਵੀਆਂ, ਪਰ ਇਹ ਲਿਫਟ ਵਾਲੀਆਂ ਏ, ਜਿਵੇਂ ਆਪਾਂ ਕਲਟੀਵੇਟਰ ਚੱਕ ਲੈਂਦੇ ਉਦਾਂ ਹੀ। ਇਹ ਆ ਸਪੀਡ ਡਿਸਕ ਹੈਰੋ, ਦਸ ਬਾਏ ਦਸ ਦਾ ਸੈੱਟ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਤੇ ਮੇਲੇ ਕਰਕੇ ਦੋ ਹਜ਼ਾਰ ਰੁਪਏ ਡਿਸਕਾਊਂਟ ਦਿੱਤਾ ਗਿਆ ਹੈ। ਤੇ ਉਸ ਤੋਂ ਅੱਗੇ ਆ ਤੁਹਾਨੂੰ ਦਿਖਾ ਦਿੰਨੇ ਆ, ਇਹ ਪੈਡੀ ਹਾਰੋ, ਜਿਹੜੀਆਂ ਕਿ ਆਪਾਂ ਕੱਦੂ ਦੇ ਵਿੱਚ ਰਫੱਡ ਕਰਨ ਵਾਸਤੇ ਉਹਦੇ ਲਈ ਵਰਤੀਆਂ ਜਾਂਦੀਆਂ ਨੇ। ਤੇ ਇਹਦਾ ਵੀ ਅੱਠ ਬਾਏ ਅੱਠ ਦਾ ਸੈੱਟ ਹੈ, ਪੈਂਹਠ ਹਜ਼ਾਰ ਰੁਪਈਆ ਤੇ ਮੇਲਾ ਡਿਸਕਾਊਂਟ ਹਜ਼ਾਰ ਰੁਪਈਆ। ਤੇ ਇਹਦੇ ਵਿੱਚ ਵੀ ਤੁਸੀਂ ਆਹ ਦੇਖ ਸਕਦੇ, ਜਿਵੇਂ ਤਵੀਆਂ ਤੇ ਲੱਗੀ ਹੈ ਦੂਜਿਆਂ ਤੇ, ਇਹ ਵੀ ਇਹ ਵੱਖਰੀ ਦੇ ਦਿੱਤੀ। ਇੱਥੋਂ ਵੀ ਆਪਾਂ ਨਟ ਖੋਲ ਕੇ ਇਹਨੂੰ ਵੱਧ ਘੱਟ ਕਰ ਸਕਦੇ ਹਾਂ। ਤੇ ਨਾਲ ਆ ਫਰੇਮ ਦਿੱਤਾ ਸੁਹਾਗੇ ਵਾਂਗ, ਕਿ ਇਹਦੇ ਵਿੱਚ ਆਪਾਂ ਨੂੰ ਵੱਖਰਾ ਸੁਹਾਗਾ ਮਾਰਨ ਦੀ ਲੋੜ ਨਹੀਂ। ਤੇ ਪੂਰੀਆਂ ਹੈਵੀ ਬਣੀਆਂ ਨੇ।
ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਤਵੀਆਂ ਦਾ ਸੈੱਟ ਜ਼ਿਆਦਾ ਏ, ਖਾਸ ਕਰਕੇ ਤਵੀਆਂ ਤੇ ਜ਼ਿਆਦਾ ਜ਼ੋਰ ਲਾਉਂਦੇ, ਤਵੀਆਂ ਜ਼ਿਆਦਾ ਬਣਾਉਂਦੇ ਨੇ। ਤੁਸੀਂ ਵੇਖ ਸਕਦੇ ਹਰ ਸੈੱਟ ਤਵੀਆਂ ਪਈਆਂ ਹੋਈਆਂ। ਕੁਝ ਦੀ ਅੱਜ ਬੁਕਿੰਗ ਹੋਈ ਏ ਜਿਹੜੀ ਕੱਲ ਹੋਈ ਸੀ, ਤੇ ਅੱਜ ਕਿਸਾਨ ਆਏ ਨੇ ਲਿਜਾਣ ਵਾਸਤੇ। ਕੋਈ ਟਰੈਕਟਰਾਂ ਤੇ ਲਿਜਾਂਦਾ ਪਿਆ, ਕੋਈ ਛੋਟੇ ਹਾਥੀ ਤੇ। ਤਵੀਆਂ ਸੈੱਟ ਤੁਸੀਂ ਜ਼ਿਆਦਾ ਵੇਖ ਸਕਦੇ, ਤਵੀਆਂ ਸੈੱਟ ਬਹੁਤ ਇਹਨਾਂ ਦੇ। ਉਸ ਤੋਂ ਅੱਗੇ ਰੋਟਾਵੇਟਰ ਵੀ ਹੈਗੇ ਨੇ। ਬਾਕੀ ਸਭ ਤੋਂ ਜ਼ਿਆਦਾ ਇਹਨਾਂ ਦੀਆਂ ਤਵੀਆਂ ਹੀ ਸੇਲ ਹੁੰਦੀਆਂ ਨੇ।
ਮੂਹਰੇ ਵੀ ਜਾਮ ਇਹਨੂੰ ਕਹੇ ਲੰਘ ਲੰਘ।
ਤੁਸੀਂ ਵੇਖ ਸਕਦੇ ਜੇ ਜੱਗੀ ਇੰਪਲੀਮੈਂਟ ਵਾਲਿਆਂ ਦੇ ਜਿਹੜੀਆਂ ਤਵੀਆਂ ਨੇ ਬੁੱਕ ਹੋਈਆਂ ਸੀ ਜਿਹੜੀਆਂ ਕੱਲ, ਤੇ ਉਹ ਅੱਜ ਕਿਸਾਨ ਵੀਰ ਲੈ ਕੇ ਜਾ ਰਹੇ ਨੇ। ਆਹ ਤਿੰਨ ਸੈੱਟ ਵੇਖ ਲਓ, ਇਹਨਾਂ ਦੀਆਂ ਜ਼ਿਆਦਾ ਤਵੀਆਂ ਸੇਲ ਹੀ ਹੁੰਦੀਆਂ ਨੇ ਤੇ ਤਵੀਆਂ ਜਾ ਰਹੀਆਂ ਨੇ, ਕਿਸਾਨ ਲੈ ਕੇ ਜਾ ਰਹੇ ਨੇ।
ਜਿਹੜੇ ਆ ਪਹਿਲੇ ਦੋ ਸੈੱਟ ਛੋਟੇ ਨੇ ਤੇ ਸਾਹਮਣੇ ਵਾਲਾ ਇਹ ਡਿਸਕ ਹੈਰੋ, ਇਹਨਾਂ ਦੇ ਤਵੀਆਂ ਦਾ ਸਭ ਤੋਂ ਤਗੜਾ ਸੈੱਟ, ਤੇ ਕਿਸਾਨ ਲੈ ਕੇ ਜਾ ਰਹੇ ਨੇ ਤਵੀਆਂ ਹੁਣ।